ਵਿੱਕੀ ਸ਼ਰਮਾ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਵਿੱਕੀ ਸ਼ਰਮਾ ਮੁਰਦਾਬਾਦ! ਵਿੱਕੀ ਸ਼ਰਮਾ ਮੁਰਦਾਬਾਦ! ਵਿੱਕੀ ਸ਼ਰਮਾ ਮੁਰਦਾਬਾਦ! ਮਾਰਕੀਟ ਕਮੇਟੀ ਮੁਰਦਾਬਾਦ! ਮਾਰਕੀਟ ਕਮੇਟੀ ਮੁਰਦਾਬਾਦ! ਮਿਊਨਿਸਪਲ ਕਮੇਟੀ ਮੁਰਦਾਬਾਦ! ਮਿਊਨਿਸਪਲ ਕਮੇਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਵਿੱਕੀ ਸ਼ਰਮਾ ਮੁਰਦਾਬਾਦ! ਵਿੱਕੀ ਸ਼ਰਮਾ ਮੁਰਦਾਬਾਦ! ਗੰਦੀ ਰਾਜਨੀਤੀ ਮੁਰਦਾਬਾਦ! ਗੰਦੀ ਰਾਜਨੀਤੀ ਮੁਰਦਾਬਾਦ!
ਬਹੁਤ ਵਧੀਆ ਪਿੰਡਾਂ ਦਾ ਜੋਰ ਸਾਗ ਖਾਦਾ।
ਚਲੋ, ਇਹ ਧਰਨੇ ਦਾ ਕਾਰਨ ਆ ਜੀ, ਆਪਣੇ ਮੰਡੀ ਅਹਿਮਦਗੜ੍ਹ ਦੇ ਵਿੱਚ ਜਿਹੜੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਬਣੇ ਨੇ ਵਿੱਕੀ ਸ਼ਰਮਾ ਜੀ, ਉਹਨਾਂ ਦਾ ਮਸਲਾ ਕੋਈ ਪਿੰਡ ਨਾਲ ਆ ਜੀ, ਪਿੰਡ ਦਹਲੀਜ ਕਲਾਂ ਨਾਲ, ਸਾਡੇ ਨਾਲ, ਸਾਰੇ ਪਿੰਡ ਨਾਲ ਹੀ ਆ। ਜਿਹੜਾ ਗੰਦ ਆ ਮੰਡੀ ਅਹਿਮਦਗੜ੍ਹ ਦਾ, ਉੱਥੇ ਲਿਜਾ ਕੇ ਸਿੱਟਦੇ ਨੇ ਤੇ ਗੰਦ ਤਕਰੀਬਨ ਘਰਾਂ ਤੋਂ ਸੌ ਦੋ ਸੌ ਮੀਟਰ ਦੀ ਦੂਰੀ ਨਾਲ ਆ। ਚਲੋ ਦੋ ਕਿਲੋਮੀਟਰ, ਡੇਢ ਕਿਲੋਮੀਟਰ, ਤਿੰਨ ਕਿਲੋਮੀਟਰ ਪਰੇ ਹੋਵੇ ਸਰ ਜਾਂਦਾ ਵਾ। ਉਹ ਜਿਹੜਾ ਗੰਦ ਵੀ ਪਿਆ, ਉਹ ਵੀ ਨੰਗਾ ਵਾ, ਓਪਨ, ਕੋਈ ਢਕਿਆ ਨਹੀਂ ਗਿਆ। ਕਈ ਵਾਰੀ ਟੋਆ ਪੱਟ ਕੇ ਥੱਲੇ ਦੱਬਿਆ ਜਾਵੇ ਤਾਂ ਵੀ ਸਰ ਜਾਂਦਾ ਹੁੰਦਾ।
ਅੱਗ ਲਾਤੀ।
ਉਸ ਤੋਂ ਬਾਅਦ ਉਹਨੂੰ ਅੱਗ ਲੱਗ ਗਈ ਜਾਂ ਲਾਤੀ ਕਿਸੇ ਨੇ, ਇਸ ਗੱਲ ਦਾ ਪਤਾ ਨਹੀਂ। ਉਹਦਾ ਧੂੰਆਂ ਹੋ ਗਿਆ। ਮੇਰੇ ਹਿਸਾਬ ਨਾਲ ਹਜੇ ਤੱਕ ਵੀ ਧੂੰਆਂ ਉਹਦਾ ਮਗ ਰਿਹਾ, ਦਸ ਦਿਨ ਹੋ ਗਏ ਅੱਗ ਲੱਗੀ ਨੂੰ। ਉਹ ਧੂੰਏਂ ਦੇ ਕਾਰਨ, ਕੂੜੇ ਦੇ ਕਾਰਨ ਕੁਝ ਲੋਕ ਐਸੇ ਜਿਹੜੇ, ਇੱਕ ਤਾਂ ਉਹ ਸਿਆਲ ਆ ਗਿਆ ਜੀ, ਠੰਡ ਆ ਗਈ, ਜਿਹੜੇ ਸਾਹ ਵਾਲੇ ਲੋਕ ਨੇ ਉਹ ਬਿਮਾਰ ਪਏ ਨੇ। ਸਾਡੇ ਨਾਲ ਹੀ ਸਕੂਲ ਨੇ, ਪ੍ਰਾਇਮਰੀ ਸਕੂਲ ਤੇ ਮਿਡਲ ਸਕੂਲ ਇਕੱਠੇ ਨੇ ਜੀ। ਉੱਥੇ ਜਿਹੜੇ ਬੱਚੇ ਪੜ੍ਹਨ ਜਾਂਦੇ ਨੇ, ਉਹਨਾਂ ਦੇ ਵਿੱਚੋਂ ਘੱਟ ਤੋਂ ਘੱਟ ਬਾਰਾਂ ਤੇਰਾਂ ਬੱਚੇ ਬਿਮਾਰ ਪਏ ਨੇ। ਸਾਰੇ ਪਿੰਡ ਦੇ ਵਿੱਚ ਜੇ ਜਾ ਕੇ ਤੁਸੀਂ ਹਾਲ ਦੇਖੋ, ਬੁੜੀਆਂ ਜੀ ਆਟਾ ਨਹੀਂ ਗੁੰਨ ਸਕਦੀਆਂ, ਜਿਵੇਂ ਕਹ ਲਓ ਮੱਛਰਦਾਨੀ ਲਾ ਕੇ ਆਟਾ ਗੁੰਨਣਾ ਪੈਂਦਾ, ਨਹੀਂ ਮੱਖੀ ਆਉਂਦੀ ਉਹਨਾਂ। ਹਰ ਇੱਕ ਘਰ ਦੇ ਵਿੱਚ ਦੁੱਧ ਦੀ ਕੋਈ ਧਾਰ ਕੱਢਦਾ ਪਸ਼ੂਆਂ ਦੀ, ਦੁੱਧ ਦੇ ਵਿੱਚ ਮੱਖੀਆਂ। ਜੇ ਤੁਸੀਂ ਕਹਿ ਦਈਏ ਤੁਹਾਨੂੰ ਅਸੀਂ ਜੀ ਆਹ ਦੁੱਧ ਲਿਆਂਦਾ ਉਵੇਂ, ਤੁਸੀਂ ਕਿਸੇ ਨੇ ਦੁੱਧ ਨਹੀਂ ਕਿਸੇ ਦੋਧੀ ਤੋਂ ਲੈਣਾ ਹੈਗਾ। ਇੰਨੇ ਹਾਲਾਤ ਸਾਡੇ ਪਿੰਡ ਦੇ ਮਾੜੇ ਕਰਤੇ। ਅਸੀਂ ਭਰਾਵਾਂ ਵਾਂਗੂ, ਪਰਿਵਾਰ ਵਾਂਗੂ ਮੰਡੀ ਅਹਿਮਦਗੜ੍ਹ ਨਾਲ ਵਰਤਦੇ ਹਾਂ। ਰਸੂਲਪੁਰ ਪਿੰਡ ਹੋ ਗਿਆ, ਦਹਲੀਜ ਕਲਾਂ ਪਿੰਡ ਹੋ ਗਿਆ, ਦਹਲੀਜ ਖੁਰਦ ਪਿੰਡ ਹੋ ਗਿਆ, ਜੰਡਾਲੀਆਂ ਹੋ ਗਈਆਂ। ਆਪਣਾ ਇੱਕ ਪਰਿਵਾਰਕ ਰਿਸ਼ਤਾ ਮੰਡੀ ਅਹਿਮਦਗੜ੍ਹ ਨਾਲ। ਸਾਡੇ ਨਾਲ ਪਹਿਲਾਂ ਵੀ ਥੋੜਾ ਧੱਕਾ ਹੋਇਆ ਜੀ। ਸਾਡੇ ਮੁਸਲਮਾਨ ਭਾਈਚਾਰੇ ਦਾ ਕਬਰਸਤਾਨ ਆ, ਉਹਦੇ ਨਾਲ ਹੀ ਕਿਸੇ ਨੇ ਜਗ੍ਹਾ ਦੇਤੀ। ਇਹਨਾਂ ਨੂੰ ਜਗ੍ਹਾ ਲੈਣ ਵੇਲੇ ਪਹਿਲਾਂ ਦੇਖ ਨਹੀਂ ਰਹੇ ਵੀ ਇੱਥੇ ਤਕਲੀਫ ਕੀ ਆਊ, ਵੀ ਇਹ ਪਿੰਡ ਦੇ ਲਵੇ ਆ ਕਿ ਦੂਰ ਆ। ਜਿਹੜਾ ਕੋਈ ਪ੍ਰਸ਼ਾਸਨ ਆ ਜਾਂ ਇਹਦਾ ਕੋਈ ਸੈੱਲ ਬਣਿਆ ਹੋਊਗਾ, ਉਹ ਤੋਂ ਪਤਾ ਕਰ ਲਓ ਵੀ ਸੌ ਮੀਟਰ, ਡੇਢ ਸੌ ਮੀਟਰ ਦੇ ਵਿੱਚ ਕੋਈ ਗੰਦ ਪਾ ਸਕਦਾ। ਉੱਥੋਂ ਅਸੀਂ ਮਸਾਂ ਇਹਨਾਂ ਨੂੰ ਪਹਿਲਾਂ ਰੋਕਿਆ। ਪਹਿਲਾਂ ਵੀ ਇਹਨਾਂ ਦੀ ਟਰਾਲੀਆਂ ਰੋਕੀਆਂ ਗਈਆਂ ਇਹ ਪ੍ਰਧਾਨ ਤੋਂ ਪਹਿਲਾਂ। ਅਸੀਂ ਬੇਨਤੀ ਕਰਕੇ ਉਹਨਾਂ ਨੂੰ ਮੋੜਿਆ ਸੀ, ਉਹਨਾਂ ਨੇ ਮੁੜ ਕੇ ਤੇ ਟਰਾਲੀ ਨਹੀਂ ਸਿੱਟੀ। ਅੱਜ ਇਹ ਪ੍ਰਧਾਨ ਸਾਹਿਬ ਨੇ ਵੀਹ ਦਿਨ ਦਾ ਸਾਡਾ ਮਸਲਾ ਚੱਲ ਰਿਹਾ, ਕੱਲ ਪਤਾ ਪਰਸੋਂ ਟਰਾਲੀਆਂ ਫੇਰ ਭੇਜਤੀਆਂ। ਉਹ ਮੁਲਾਜ਼ਮਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਕੇ ਸਾਡੇ ਮੁੰਡਿਆਂ ਨੇ ਵੀ ਰਾਜੇ ਤੁਸੀਂ ਨਾ ਵਿੱਚ ਆ, ਤੁਸੀਂ ਆਪਣੀ ਟਰਾਲੀਆਂ ਮੋੜ ਕੇ ਲੈ ਜਾਓ, ਪ੍ਰਧਾਨ ਸਟਾਉਂਦਾ ਉਹਨੂੰ ਭੇਜ ਦਿਓ, ਜਿਹੜਾ ਖੇਤ ਵਾਲਾ ਸਟਾਉਂਦਾ ਉਹਨੂੰ ਭੇਜ ਦਿਓ, ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ। ਉਹ ਵਾਪਸ ਆ ਗਏ ਵਿਚਾਰੇ। ਮੁਲਾਜ਼ਮਾਂ ਨੇ ਕੋਈ ਮਤਲਬ ਆਪਦਾ ਕੋਈ ਲਫ਼ਾਜ਼ ਨਹੀਂ ਬੋਲਿਆ, ਨਾ ਸਾਡੇ ਮੁੰਡਿਆਂ ਨੇ। ਉਹਦੇ ਬਾਰੇ ਵੀ ਇਹਨਾਂ ਨੇ ਕੋਈ ਦਰਖਾਸਤ ਲਿਖਾਈ ਆ ਉੱਥੇ ਥਾਣੇ 'ਚ ਸਾਡੇ ਪਿੰਡ ਦੇ ਖਿਲਾਫ ਵੀ ਸਾਡੇ ਮੁਲਾਜ਼ਮਾਂ ਨਾਲ ਜੀ ਬਦਸਲੂਕੀ ਕੀਤੀ ਜੀ, ਧਮਕੀਆਂ ਦਿੱਤੀਆਂ ਗਈਆਂ, ਜਦ ਕਿ ਇਹ ਗੱਲ ਨਹੀਂ ਹੋਈ। ਉਸ ਤੋਂ ਬਾਅਦ ਜਿਹੜੀ ਅੱਜ ਦੀ ਗੱਲ ਆ, ਸਾਡੇ ਨਵੇਂ ਸਰਪੰਚ ਬਣੇ ਨੇ ਸਗੀਰ ਅਹਿਮਦ ਖਾਨ ਹਾਜੀ ਖਾਨ, ਉਹ ਨਵੇਂ ਸਰਪੰਚ ਬਣੇ ਨੇ, ਆਮ ਪਾਰਟੀ ਦੇ ਜਿਹੜੇ ਸਰਪੰਚ ਸੀ ਉਹ ਹਾਰ ਗਏ ਜੀ ਛੇ ਸੌ ਵੋਟ ਨਾਲ। ਇਹ ਕਾਂਗਰਸ ਨੂੰ ਬਿਲੋਂਗ ਕਰਦੇ ਨੇ, ਇਹ ਜਿੱਤ ਗਏ। ਇਹ ਰੱਬ ਜਾਣਦਾ ਉਹਨਾਂ ਦੇ ਵਿੱਚ ਕੋਈ ਸਿਆਸਤ ਆ ਜਾਂ ਰਾਜਨੀਤੀ ਆ। ਅਸੀਂ ਕਹਿੰਦੇ ਪਿੰਡ ਨਾਲ ਮਸਲਾ ਉਹਨਾਂ ਦਾ, ਸਾਡੇ ਪਿੰਡ ਟਰਾਲੀਆਂ ਲਾਏ ਹੁੰਦੇ, ਸੜਕ ਤੇ ਸਿੱਟੇ ਆਉਂਦੇ, ਖੇਤ ਸਿੱਟੇ ਆਉਂਦੇ। ਸਾਨੂੰ ਜਾਂ ਤੜਕੇ ਉੱਠ ਕੇ ਪਤਾ ਲੱਗਿਆ, ਪਤਾ ਨਹੀਂ ਰਾਤ ਲਾ ਕੇ ਗਏ ਨੇ ਜਾਂ ਸਵੇਰੇ ਲਾ ਗਏ ਨੇ। ਸਰਪੰਚ ਸਾਹਿਬ ਦੀ ਦੁਕਾਨ ਹੈ ਇੱਥੇ ਐਸਕੇ ਬੋਰਿੰਗ ਵਾਲੇ, ਸਾਰੀ ਦੁਨੀਆ ਵਾਲੇ ਵਾਲੇ ਜਾਣਦੇ ਇਹਨਾਂ ਨੂੰ। ਇਹਨਾਂ ਦੀ ਦੁਕਾਨ ਦੇ ਮੂਹਰੇ ਜਿਹੜਾ ਮੰਡੀ ਦਾ ਗੰਦ ਆ, ਉਹਦੀ ਗੰਦ ਦੀ ਢੇਰੀ ਲਵਾਤੀ ਜੀ। ਉਹਦੇ ਜ਼ਿੰਮੇਵਾਰ ਕੌਣ ਨੇ? ਵਿੱਕੀ ਸ਼ਰਮਾ ਪ੍ਰਧਾਨ ਜੀ। ਤੇ ਹੁਣ ਇੱਕ ਆ ਵੀਡੀਓ ਉਹਨਾਂ ਦੀ ਫੇਸਬੁੱਕ ਤੇ ਹੋਰ ਲਾਈਵ ਮੈਂ ਸੁਣੀ ਆ ਜੀ, ਉਹ ਕਹਿੰਦਾ ਵੀ ਮੇਰਾ ਮੇਨ ਮਕਸਦ ਸਤਾਰਾਂ ਬਾਰਾਂ ਲਈ ਆ। ਇਹਦਾ ਮਤਲਬ ਮੰਡੀ ਅਹਿਮਦਗੜ੍ਹ ਲਈ ਆ ਉਹ। ਇਦਾਂ ਨਹੀਂ ਇਹ ਕੁਝ ਬਣਦਾ ਹੁੰਦਾ ਵੀ ਮੰਡੀ ਅਹਿਮਦਗੜ੍ਹ ਇੱਕ ਪਰਸੈਂਟ ਇੱਕ ਪਾਸੇ ਹੋ ਜੂਗੀ, ਸੌ ਪਰਸੈਂਟ ਇੱਕ ਪਾਸੇ ਵੋਟ ਪੈ ਕੇ ਉਹਨੂੰ ਪ੍ਰਧਾਨ ਬਣਾ ਲੈਣਗੇ। ਮੰਡੀ ਅਹਿਮਦਗੜ੍ਹ ਨੇ ਇਸ ਦੀ ਦੋਗਲੀ ਨੀਤੀ ਨੂੰ ਕਿਸੇ ਬੰਦੇ ਨੂੰ ਅੱਜ ਤੱਕ ਚੁਣਿਆ ਨਹੀਂ ਹੈਗਾ। ਇਸ ਮੰਡੀ ਅਹਿਮਦਗੜ੍ਹ ਦੇ ਵਿੱਚ ਕਾਫੀ ਪ੍ਰਧਾਨ ਰਹੇ ਨੇ, ਸਾਰਿਆਂ ਨੂੰ ਅਸੀਂ ਜਾਣਦੇ ਹਾਂ, ਬੜੇ ਵਧੀਆ ਪਿਆਰ ਨਾਲ ਰਹੇ ਨੇ। ਸਰਕਾਰਾਂ ਪਹਿਲਾਂ ਚੱਲੀਆਂ ਨੇ, ਅਕਾਲੀ ਦਲ ਚੱਲਿਆ, ਕਾਂਗਰਸ ਚੱਲੀ ਆ, ਆਹ ਮੁੱਦਾ ਕਦੇ ਬਣਿਆ ਨਹੀਂ। ਅੱਜ ਇਹ ਰੱਬ ਜਾਣਦਾ ਵੀ ਆਮ ਪਾਰਟੀ ਕਰਕੇ ਆ, ਐਮਐਲਏ ਸਾਹਿਬ ਕਰਕੇ ਆ। ਅਸੀਂ ਐਮਐਲਏ ਨੂੰ ਮਾੜਾ ਨਹੀਂ ਕਹਿ ਰਹੇ, ਕਿਉਂਕਿ ਐਮਐਲਏ ਸਾਹਿਬ ਦੀ ਨੌਲੇਜ ਹੈ ਗੱਲ ਜਾਂ ਨਹੀਂ ਹੈਗੀ। ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਸਮਝਾਉਣ ਤੇ ਕੋਈ ਸਾਡੇ ਪਿੰਡ ਜਿਨ੍ਹਾਂ ਨੇ ਜਗ੍ਹਾ ਦਿੱਤੀ ਆ, ਉਹ ਵੀ ਆਮ ਪਾਰਟੀ ਦਾ ਬੰਦਾ ਵਾ, ਉਹਨੂੰ ਵੀ ਸਮਝਾਉਣੇ, ਮਸਲਾ ਹੱਲ ਹੋ ਜੂ। ਨਹੀਂ ਇਹ ਮਸਲਾ ਗੰਭੀਰ ਹੁੰਦਾ ਹੁੰਦਾ ਇਹ ਪਤਾ ਨਹੀਂ ਕਿੱਥੇ ਤੱਕ ਪਹੁੰਚੂਗਾ, ਕਿਉਂਕਿ ਅਸੀਂ ਪਿਆਰ ਕਰਨ ਵਾਲੇ ਬੰਦੇ ਆ ਸਾਰੇ। ਜਦ ਵੀ ਕਦੇ ਮੰਡੀ ਨੂੰ ਕੋਈ ਲੋੜ ਪੈਂਦੀ ਆ ਤਾਂ ਦਹਲੀਜ ਪਿੰਡ, ਰਸੂਲਪੁਰ ਪਿੰਡ ਅੱਧ ਬੋਲ ਤੇ ਪਹੁੰਚਦੇ ਨੇ। ਵਿੱਕੀ ਸ਼ਰਮਾ ਜੀ ਵਧੀਆ ਇਨਸਾਨ ਸੀ, ਪ੍ਰਧਾਨ ਬਣਨ ਤੋਂ ਪਹਿਲਾਂ ਦੀਆਂ ਗੱਲਾਂ ਕਰਦੇ, ਪ੍ਰਧਾਨ ਬਣ ਕੇ ਵੀ ਅਸੀਂ ਉਹਦੀ ਰਿਸਪੈਕਟ ਕਰਦੇ ਹਾਂ। ਪਰ ਜਿਹੜੀ ਅੱਜ ਉਹਨਾਂ ਨੇ ਐਡੀ ਘਟੀਆ ਹਰਕਤ ਕੀਤੀ ਆ, ਐਡੀ ਘਟੀਆ ਹਰਕਤ ਮੈਂ ਨਹੀਂ ਕਦੇ ਦੇਖੀ ਜੀ ਅੱਜ ਤੱਕ। ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ ਆ, ਪੈਂਤੀ ਸਾਲ ਦਾ ਮੇਰਾ ਤਜਰਬਾ ਲੋਕਾਂ ਦੇ ਫਿਰਨ ਦਾ, ਅੱਜ ਤੱਕ ਮੈਂ ਇਹ ਹਰਕਤ ਨਹੀਂ ਦੇਖੀ ਕਿ ਇੱਕ ਸਰਪੰਚ ਮੌਜੂਦ ਬਣੇ ਦੀ ਦੁਕਾਨ ਮੂਹਰੇ ਆਪਾਂ ਗੰਦ ਛੱਡ ਜਾਈਏ, ਜਦ ਕਿ ਸਰਪੰਚ ਨਾਲ ਕੋਈ ਰੌਲਾ ਹੀ ਨਹੀਂ ਜੀ। ਸਰਪੰਚ ਸਾਹਿਬ ਦਾ ਆਪਦਾ ਪਿਆਰ ਉਹਨਾਂ ਨਾਲ। ਕੋਈ ਗੱਲ ਹੁੰਦੀ ਆ, ਮਸਲਾ ਹੁੰਦਾ, ਬੈਠ ਕੇ ਗੱਲ ਮਿਲਦੀ ਆ। ਕੋਈ ਪ੍ਰਸ਼ਾਸਨ ਨੂੰ ਬੁਲਾਓ, ਆਪਾਂ ਬੈਠੋ, ਪੰਚਾਇਤ ਕੋਲੇ ਆਓ, ਗੱਲ ਉਹ ਮਸਲਾ ਹੱਲ ਹੋ ਸਕਦਾ ਕੋਈ। ਪਰ ਜਿਹੜਾ ਹੱਲ ਆ, ਜਿਹੜਾ ਹੁਣ ਉਹਨਾਂ ਨੇ ਇਹ ਕੰਮ ਕਰਤਾ, ਇਹ ਮਸਲੇ ਦਾ ਕੋਈ ਹੱਲ ਹੀ ਨਹੀਂ ਹੋਣਾ। ਆ ਚਾਰ ਘੰਟੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਰੋਡ ਜਾਮ ਕੀਤਾ ਹੋਇਆ, ਹਜੇ ਤੱਕ ਪ੍ਰਧਾਨ ਸਾਹਿਬ ਨਹੀਂ ਆ ਰਹੇ। ਕੋਈ ਪ੍ਰਸ਼ਾਸਨ ਨੇ ਆ ਕੇ ਸਾਡਾ ਉੱਤੇ ਕੂੜਾ ਨਹੀਂ ਚੁਕਾਇਆ ਕੋਈ। ਮਤਲਬ ਇੱਕ ਜਿਵੇਂ ਕਹ ਲਓ ਵੀ ਪਾਰਟੀ ਧੱਕਾ ਨਹੀਂ ਕਰ ਰਹੀ ਮੌਜੂਦ ਸਰਕਾਰ, ਉਹ ਧੱਕਾ ਹੋ ਰਿਹਾ। ਅਸੀਂ ਨਹੀਂ ਅਜੇ ਚਾਹੁੰਦੇ ਵੀ ਉੱਪਰ ਤੱਕ ਜਾਈਏ, ਅਸੀਂ ਆਪਣੀਆਂ ਪਾਰਟੀਆਂ ਬਾਰੇ ਦੱਸੀਏ, ਅਸੀਂ ਪਾਰਟੀਆਂ ਲਿਆ ਕੇ ਧਰਨੇ ਲਵਾਈਏ, ਕਿਉਂਕਿ ਇਹ ਵੀ ਕਾਂਗਰਸ ਦੇ ਅਕਸਰ ਨੂੰ ਸੀਨੀਅਰ ਆਗੂ ਨੇ ਜਿੱਧਰਲੇ ਪਾਸੇ ਮੰਡੀ ਅਹਿਮਦਗੜ੍ਹ ਦੇ ਵਿੱਚ। ਬਾਕੀ ਐਮਸੀ ਸਾਡੇ ਨਾਲ ਹੋਰ ਮੌਜੂਦ ਖੜੇ ਨੇ ਇੱਥੇ। ਕਿਤੇ ਇਹ ਨਾ ਹੋਵੇ ਵੀ ਇਹ ਪ੍ਰਧਾਨਗੀ ਦੀ ਬਦੌਲਤ ਜਾ ਕੇ ਸਾਨੂੰ ਜਿਹੜੇ ਸਾਡੇ ਆਪਣੇ ਐਮਸੀ ਭਾਈਚਾਰਾ ਵਾ ਜਾਂ ਸਾਡੇ ਪਿਆਰ ਵਾਲੇ ਬੰਦੇ ਨੇ, ਉਹਨਾਂ ਨੂੰ ਅਸੀਂ ਮੁਸ਼ਕਲਾਂ ਦੱਸਾਂਗੇ, ਇਹਨਾਂ ਦੀ ਪ੍ਰਧਾਨਗੀ ਲੈਣ ਦਾ ਖਤਰਾ ਨਾ ਹੋ ਜਾਵੇ। ਠੀਕ ਆ, ਸਾਡੇ ਨਾਲ ਪੰਗਾ ਨਾ ਲੈਣ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਮਿਊਨਿਸਪਲ ਕਮੇਟੀ ਨੂੰ ਵੀ, ਵਰਕਰਾਂ ਨੂੰ ਵੀ, ਮਿਊਨਿਸਪਲ ਕਮੇਟੀ ਦੇ ਨੂੰ, ਸਾਡੇ ਭਰਾ ਨੇ ਸਾਰੇ ਉਹ। ਬਾਕੀ ਪ੍ਰਧਾਨ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਨਾਲ ਪੰਗਾ ਨਾ ਲੈਣ, ਕਿਉਂਕਿ ਪੰਗਾ ਕਿਤੇ ਦੂਰ ਨਾ ਚਲਿਆ ਜਾਵੇ।
ਕਿਉਂਕਿ ਇੱਥੇ ਸਾਡੇ ਪਹਿਲਾਂ ਪ੍ਰਧਾਨ ਰਹੇ ਨੇ, ਸਾਡੇ ਪੁਰੀ ਸਾਹਿਬ ਪ੍ਰਧਾਨ ਰਹੇ ਨੇ, ਅੱਜ ਤੱਕ ਸਾਡਾ ਉਹਨਾਂ ਨਾਲ ਪਰਿਵਾਰਕ ਮੈਂਬਰਾਂ ਵਾਲੇ ਕੰਮ ਨੇ ਸਾਡੇ ਦਹਲੀਜ ਕਲਾਂ ਦੇ। ਗੁੱਡੂ ਜੀ ਪ੍ਰਧਾਨ ਰਹੇ ਨੇ, ਵਿਚਾਰੇ ਸਵਰਗਵਾਸੀ ਹੋ ਗਏ ਨੇ। ਬਾਕੀ ਉੱਬੀ ਜੀ ਪਹਿਲਾਂ ਪ੍ਰਧਾਨ ਬਣੇ, ਸਾਡੇ ਨਾਲ ਕਿਸੇ ਨੇ ਇਹੋ ਜਿਹਾ ਮਸਲਾ ਨਹੀਂ ਕੀਤਾ ਜਿਹੜਾ ਸਾਡੇ ਨਾਲ ਅੱਜ ਹੋਇਆ। ਪਤਾ ਨਹੀਂ ਜੀ ਅਸੀਂ ਇਹਨਾਂ ਦੀ ਰਿਸਪੈਕਟ ਹੀ ਇੰਨੀ ਕਰ ਬੈਠੇ ਜਾਂ ਅਸੀਂ ਇਹਨਾਂ ਨਾਲ ਪਿਆਰ ਹੀ ਇੰਨਾ ਕਰ ਬੈਠੇ ਆ। ਇਹਨਾਂ ਦੇ ਇੱਕ ਜਿਹੜੀ ਵੀ ਇਹ ਕੰਮ ਕਰ ਰਹੇ ਨੇ ਮੰਡੀ ਅਹਿਮਦਗੜ੍ਹ ਦੇ ਵਿੱਚ, ਹਰ ਇੱਕ ਇਹਨਾਂ ਦੀ ਲੈਬ ਦੇ ਉੱਤੇ ਅਸੀਂ ਇਹਨਾਂ ਦਾ ਜਿਹੜਾ ਕਮੈਂਟ ਕਰਦੇ ਆ ਵੀ ਬਹੁਤ ਵਧੀਆ ਕੰਮ ਕਰਦੇ ਨੇ ਪ੍ਰਧਾਨ ਸਾਹਿਬ। ਜਾਂ ਤੁਸੀਂ ਆਪਣੀ ਮੰਡੀ ਅਹਿਮਦਗੜ੍ਹ ਦੀ ਸਫਾਈ ਭਾਲ ਰਹੇ ਹੋ ਵੀ ਦੋ ਦਿਨ ਕੂੜਾ ਨਾ ਕਿਸੇ ਦਰਾਂ ਮੂਹਰੇ ਪਿਆ ਰਹੇ, ਅਸੀਂ ਕਿੰਨੇ ਕੁ ਦਿਨ ਜਰ ਲਾਂਗੇ ਸਾਡੇ ਦਰਾਂ ਮੂਹਰੇ ਕੂੜਾ ਪਿਆ। ਤੁਹਾਨੂੰ ਜਗ੍ਹਾ ਨਹੀਂ ਮਿਲਦੀ ਸਾਨੂੰ ਮਿਲੋ, ਜਗ੍ਹਾ ਤੁਹਾਨੂੰ ਹੱਥ ਨੂੰ ਲੈ ਕੇ ਦਿੰਦੇ, ਪੈਸੇ ਫੜਾਓ। ਇਹ ਨਹੀਂ ਗੱਲ ਹੋਣੀ, ਕਿਉਂਕਿ ਜਾਇਦ ਆ ਜੀ, ਆਮ ਪਾਰਟੀ ਕਰਕੇ ਜਿੱਦ ਕਰਦੇ ਨੇ। ਇਹ ਬੰਦਾ ਮੌਜੂਦ ਸਰਪੰਚ ਬਣਿਆ, ਇਹ ਨਜਾਇਜ਼ ਧੱਕਾ। ਮੰਡੀ ਅਹਿਮਦਗੜ੍ਹ ਦੇ ਮੋਹਤਬਰ ਪੰਜ ਬੰਦੇ, ਸਾਰੀ ਅਹਿਮਦਗੜ੍ਹ ਦੇ ਮੋਹਤਬਰ ਪੰਜ ਬੰਦਿਆਂ ਨੂੰ ਦਹਲੀਜ ਪਿੰਡ ਭੇਜ ਦਿਓ। ਜੇ ਉਹ ਕਹਿ ਦੇਣਗੇ ਵੀ ਸਹੀ ਜਗ੍ਹਾ ਵਾ, ਸਹੀ ਕੂੜਾ ਸਿੱਟਿਆ ਜਾਂਦਾ, ਅੱਜ ਤੋਂ ਹੀ ਸਿੱਟ ਦੇਣ ਉੱਥੇ ਕੂੜਾ, ਸਾਡਾ ਬੰਦਾ ਕੋਈ ਨਹੀਂ ਬੋਲੂਗਾ। ਕਿਉਂਕਿ ਸੌ ਮੀਟਰ ਦੀ ਦੂਰੀ ਤੇ ਕਿਤੇ ਵੀ ਠੇਕਾ ਜਾਂ ਕੋਈ ਆਪਾਂ ਕੂੜਾ ਕਰਕਟ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਗੰਦ ਸਿੱਟੀਏ, ਉਹ ਵਧੀਆ ਗੱਲ ਨਹੀਂ। ਵਿੱਕੀ ਸ਼ਰਮਾ ਜੀ, ਤੁਸੀਂ ਇੰਨੇ ਵਧੀਆ ਬੰਦੇ ਹੋ, ਪਤਾ ਨਹੀਂ ਅੱਜ ਤੁਹਾਡੀ ਸੋਚ ਨੂੰ ਕੀ ਹੋਇਆ। ਕਿਉਂ ਤੁਸੀਂ ਸਾਨੂੰ ਵੀ ਜਾਣਦੇ, ਅਸੀਂ ਤੁਹਾਨੂੰ ਵੀ ਜਾਣਦੇ, ਸਾਡੇ ਭਰਾ ਤੁਸੀਂ। ਅਸੀਂ ਲਾਈਵ ਹੋ ਕੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਸਾਡੇ ਮੱਥੇ ਨਹੀਂ ਤੁਸੀਂ ਲੱਗ ਰਹੇ, ਸਾਡੇ ਕੋਲੇ ਨਹੀਂ ਆ ਰਹੇ। ਪੰਜ ਸੱਤ ਫੋਨ ਮੈਂ ਤੁਹਾਨੂੰ ਪਹਿਲਾਂ ਵੀ ਕੀਤੇ ਨੇ ਵੀ ਇਹ ਮਸਲਾ ਵੱਧ ਨਾ ਜਾਵੇ, ਪਰ ਤੁਸੀਂ ਇਹ ਵਧਾਉਣ ਦੇ ਕਾਰਨ ਕੋਈ ਵੀ ਮਤਲਬ ਐਸਾ ਜਰੀਆ ਨਹੀਂ ਕੀਤਾ ਵੀ ਜਿਹੜਾ ਕੋਈ ਹੱਲ ਹੋ ਜਾਵੇ। ਅੱਜ ਤੁਸੀਂ ਉਹ ਮਸਲਾ ਵਧਾ ਕੇ ਮੰਡੀ ਅਹਿਮਦਗੜ੍ਹ ਦੇ ਵਿੱਚ ਸਾਡਾ ਪਹਿਲਾ ਚਾਂਸ ਆ ਜ਼ਿੰਦਗੀ ਦਾ ਜਿਹੜਾ ਧਰਨਾ ਲੱਗਿਆ ਇੱਥੇ। ਕਦੇ ਦਹਲੀਜ ਕਲਾਂ ਨੇ ਕਦੇ ਮੰਡੀ ਨਾਲ ਇਸ ਦਾ ਵਿਤਕਰਾ ਨਹੀਂ ਕੀਤਾ। ਤੁਸੀਂ ਸਾਡਾ ਬਹੁਤ ਵੱਡਾ ਫਰਕ ਪਵਾ ਦੇਣਾ ਵਾ। ਤੁਹਾਨੂੰ ਹੁਣ ਵੀ ਅੱਧਾ ਘੰਟਾ ਦਿੱਤਾ ਪ੍ਰਸ਼ਾਸਨ ਨੇ, ਸਾਨੂੰ ਕਿਹਾ, ਐਸਓ ਸਾਹਿਬ ਖੜੇ ਨੇ, ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਇੱਥੇ ਆ ਕੇ, ਇਹ ਨਹੀਂ ਗੱਲ, ਪਰ ਪ੍ਰਸ਼ਾਸਨ ਨੇ ਬੁਲਾਇਆ ਉਹਨਾਂ ਨੂੰ, ਪ੍ਰਸ਼ਾਸਨ ਤੇ ਬੁਲਾਏ ਤੇ ਵੀ ਅਜੇ ਤੱਕ ਨਹੀਂ ਆਏ। ਪਤਾ ਨਹੀਂ ਧੌਣ 'ਚ ਕਿਹੜਾ ਕੀਲਾ, ਪਾਰਟੀ ਦਾ ਕੀਲਾ ਜਾਂ ਆਪਣਾ ਕੀਲਾ, ਇਹ ਰੱਬ ਜਾਣਦਾ। ਆਪਾਂ ਇਨਸਾਨ ਆ, ਇਨਸਾਨੀਅਤ ਨਾਤੇ ਬੈਠ ਕੇ ਗੱਲਬਾਤ ਹੋਊਗੀ। ਉਹ ਗੰਦ ਚੱਕਣਾ ਹੀ ਪੈਣਾ ਵਾ ਤੁਹਾਨੂੰ। ਅਸੀਂ ਲਾਈਵ ਹੋ ਕੇ ਕਹਿ ਰਹੇ ਹਾਂ, ਜਿਹੜਾ ਸਿੱਟਿਆ, ਜਿਹੜੀ ਗਲਤੀ ਕੀਤੀ ਆ, ਉਹ ਗੰਦ ਚੱਕਣਾ ਹੀ ਪੈਣਾ। ਸਾਨੂੰ ਇਹ ਮਜਬੂਰ ਨਾ ਕਰ ਦਿਓ ਕੋਈ ਦਹਲੀਜ ਪਿੰਡ ਦੀਆਂ, ਰਸੂਲਪੁਰ ਪਿੰਡ ਦੀਆਂ, ਦਹਲੀਜ ਖੁਰਦ ਦੀਆਂ, ਮਿਹਰਨੀ ਦੀਆਂ ਟਰਾਲੀਆਂ ਕਿਤੇ ਗੋਬਰ ਦੀਆਂ ਭਰ ਭਰ ਮੰਡੀ ਆਉਣ ਲੱਗ ਜਾਣ। ਅਸੀਂ ਮੰਡੀ ਦੇ ਲੋਕਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੋਟਾਂ ਪਾ ਕੇ ਐਮਸੀ ਬਣਾਇਆ, ਕਿਹੜੇ ਵਾਰਡ ਚੋਂ ਨੇ ਉਹ, ਬਾਕੀ ਐਮਸੀ ਬਣਾਏ ਨੇ, ਆਪਦੇ ਐਮਸੀਆਂ ਨੂੰ ਬੈਠ ਕੇ ਸਮਝਾਓ, ਕਿਤੇ ਇਹ ਨਾ ਹੋਵੇ ਵੀ ਜਿਵੇਂ ਇਹ ਸਾਡੇ ਨਾਲ ਧੱਕਾ ਕਰਦੇ ਨੇ, ਚੂੜੀਆਂ ਸਾਡੇ ਵੀ ਪਾਈਆਂ ਨਹੀਂ ਹੋਈਆਂ, ਸਾਨੂੰ ਵੀ ਲਿਆ ਕੇ ਟਰਾਲੀਆਂ ਗੰਦ ਸਿੱਟਣਾ ਆਉਂਦਾ ਵਾ, ਅਸੀਂ ਵੀ ਸਿੱਟਾਂਗੇ ਫਿਰ। ਅਸੀਂ ਸਮਾਜ ਸੇਵੀ ਹਾਂ ਵਿੱਕੀ ਸ਼ਰਮਾ ਜੀ ਤੁਹਾਡੇ ਵਾਂਗੂ, ਅਸੀਂ ਪਿੰਡਾਂ ਦੀਆਂ ਨਾਲੀਆਂ ਆਪ ਕੱਢਦੇ ਹਾਂ, ਗੰਦ ਅਸੀਂ ਆਪਣਾ ਚੱਕ ਕੇ ਟਿਕਾਣੇ ਲਾਉਂਦੇ ਹਾਂ। ਸਾਡੇ ਪਿੰਡ ਗੰਦ ਪਿਆ ਵਾ, ਸਾਡੇ ਪਿੰਡ ਚੌਕ ਦੇ ਵਿੱਚ ਪਾਣੀ ਖੜਦਾ ਸੀ, ਸਾਰੇ ਇਲਾਕੇ 'ਚ ਪਤਾ। ਸਰਪੰਚ ਸਾਹਿਬ ਬਣੇ ਨੇ, ਇਹਨਾਂ ਨੇ ਕੋਲੋਂ ਆਪਦੇ ਪੈਸੇ ਲਾ ਕੇ ਪੈਪ ਦੱਬ ਕੇ ਗਾਹਾਂ। ਸਾਡੇ ਸਰਦਾਰ ਜੀ ਖੜੇ ਨੇ ਇੱਧਰ, ਉਰੇ ਆਓ ਜੀ ਮਾੜਾ ਜਿਹਾ ਇੱਕ ਮਿੰਟ। ਹਾਂ, ਇਹਨਾਂ ਨੇ ਆਪਣੀ ਕਣਕ ਦੇ ਵਿੱਚ ਪਾਣੀ ਪਾਇਆ, ਆਪਣੀ ਪੱਕੀ ਜੀਰੀ ਦੇ ਵਿੱਚ ਪਾਣੀ ਪਾਇਆ, ਇੱਕ ਛੱਪੜ ਖਾਲੀ ਹੋਣ ਦੀ ਬਦੌਲਤ। ਅਸੀਂ ਇਹਨਾਂ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦੇ। ਜਿਹੜੇ ਚੰਗੇ ਇਨਸਾਨ ਨੇ ਉਹ ਪੈਸੇ ਮਗਰ ਨਹੀਂ ਜਾਂਦੇ, ਉਹ ਇਨਸਾਨੀਅਤ ਮਗਰ ਜਾਂਦੇ ਨੇ। ਅੱਜ ਜਾ ਕੇ ਚੌਂਕ ਵੀ ਸਾਫ਼ ਹੋ ਗਿਆ, ਟੋਭਾ ਵੀ ਸਾਫ਼ ਹੋ ਗਿਆ, ਕੋਈ ਤਰੀਕੇ ਨਾਲ ਕੰਮ ਹੁੰਦਾ ਵਾ। ਤੁਸੀਂ ਹੁਣ ਘਰ ਬੈਠ ਕੇ ਲਾਈਵ ਹੋਈ ਜਾਂਦੇ ਹੋ। ਆ ਤੁਹਾਡੇ ਮੰਡੀ ਅਹਿਮਦਗੜ੍ਹ ਦੇ ਵਿੱਚ ਖੜੇ ਆ ਪ੍ਰਧਾਨ ਜੀ, ਆਓ ਆ ਕੇ ਬੈਠ ਕੇ ਗੱਲ ਕਰੋ, ਫੇਸ ਬਾਈ ਫੇਸ ਗੱਲ ਕਰੋ।
ਸਾਤੋਂ ਨਾ ਬਸ ਨਾ ਬੁਲਾਇਓ ਵਾਲਾ, ਨਾ ਸਾਨੂੰ ਉਸ ਰਸਤੇ ਨੂੰ ਚੱਲਣਾ ਪਵੇ ਜਿਹੜਾ ਆਪਣਾ ਫਰਕ ਪਵੇ ਮੰਡੀ ਅਹਿਮਦਗੜ੍ਹ ਦਾ ਤੇ ਸਾਡਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਪ੍ਰਧਾਨ ਸਾਹਿਬ ਤੁਹਾਨੂੰ। ਇਹ ਜਿਹੜੀ ਬੇਨਤੀ ਹੁੰਦੀ ਆ, ਫਿਰ ਕਈ ਵਾਰੀ ਰਿਸਕ ਹੋ ਜਾਂਦਾ, ਪਾਰਟੀਆਂ 'ਚ ਗੱਲ ਵੜ ਜਾਂਦੀਆਂ ਨੇ, ਫਿਰ ਪਾਰਟੀਆਂ ਨਹੀਂ ਟਿਕਣ ਦਿੰਦੀਆਂ ਹੁੰਦੀਆਂ, ਤੁਹਾਨੂੰ ਪਤਾ। ਫਿਰ ਪਤਾ ਨਹੀਂ ਮੰਡੀ ਦਾ ਕੀ ਹੱਲ ਹੋਣਾ, ਸਾਡਾ ਕੀ ਹੱਲ ਹੋਣਾ, ਉਹ ਬਾਅਦ ਦੀਆਂ ਗੱਲਾਂ ਨੇ। ਅਸੀਂ ਬਾਰ-ਬਾਰ ਬੇਨਤੀ ਕਰਦੇ, ਚਾਰ ਘੰਟੇ ਹੋ ਖੜੇ ਨੂੰ। ਅਸੀਂ ਵੀ ਬੰਦੇ ਆ, ਇਨਸਾਨ ਆ, ਇਨਸਾਨੀਅਤ ਨਾਤੇ ਸਾਨੂੰ ਆ ਕੇ ਮਿਲ ਲੈਂਦੇ ਤੇ ਸਾਰੀ ਦਹਲੀਜ਼ ਤੁਹਾਨੂੰ ਜਾਣਦੀ ਆ, ਤੁਹਾਡੀ ਰਿਸਪੈਕਟ ਕਰਦੀ ਆ। ਤੁਸੀਂ ਸਾਡੇ ਮੱਥੇ ਕਿਉਂ ਨਹੀਂ ਲੱਗਦੇ? ਸਾਡੇ ਮੱਥੇ ਲੱਗੋ ਪ੍ਰਧਾਨ ਜੀ, ਆ ਕੇ ਫੇਸਬੁੱਕ ਤੇ ਨਾ ਬੈਠੇ ਘਰੇ ਆਪਣੀ ਆ ਲਾਈਵ ਹੋਈ ਚਲੋ, ਆ ਮੀਡੀਆ ਖੜਾ ਸਾਰਾ, ਆ ਕੇ ਇੱਥੇ ਲਾਈਵ ਹੋਵੋ, ਜਿਹੜੀ ਗੱਲ ਆ ਦੱਸੋ। ਮੰਡੀ ਦੇ ਸਾਰੇ ਵਾਸੀਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਸਾਡਾ ਕਸੂਰ ਕੋਈ ਨਹੀਂ। ਜੇ ਕਿਸੇ ਨੂੰ ਨਹੀਂ ਸਮਝ ਲੱਗਦੀ ਤਾਂ ਗੁਰਦੁਆਰਾ ਸਾਹਿਬ ਕੋਲੇ ਧਰਨਾ ਲੱਗਿਆ ਹੋਇਆ, ਆ ਕੇ ਸਾਨੂੰ ਮਿਲ ਕੇ ਸਾਨੂੰ ਪੁੱਛ ਲਓ ਵੀ ਸਾਡੀ ਮਜਬੂਰੀ ਕੀ ਆ। ਜੇ ਜੇ ਸਾਡੀ ਗਲਤੀ ਹੋਊ, ਜੁੱਤੀਆਂ ਛੋਡੀਆਂ ਸਰ ਸਾਡਾ। ਤੁਸੀਂ ਆਪਣੇ ਪੰਜ ਬੰਦੇ, ਕਮੇਟੀ ਕੋਈ ਮੰਡੀ ਦੀ ਜਿਹੜੀ ਪੰਜ ਮੈਂਬਰਾਂ ਦੀ, ਮੋਹਤਬਰ ਬੰਦੇ ਨੂੰ ਭੇਜ ਦਿਓ। ਜੇ ਸਾਡੇ ਪਿੰਡ ਦਾ ਕਸੂਰ ਹੋਊ, ਜੁੱਤੀਆਂ ਛੋਡੀਆਂ ਸਰ ਸਾਡਾ। ਨਹੀਂ, ਵਿੱਕੀ ਸ਼ਰਮਾ ਜੀ ਨੂੰ ਅੱਜ ਤੋਂ ਧਰਨਾ ਲਾਉਣਾ ਸ਼ੁਰੂ ਕਰ ਦਿਓ, ਉਹ ਤੋਂ ਅਸਤੀਫਾ ਲੈਣਾ ਹੱਕ ਬਣਦਾ ਮੰਡੀ ਅਹਿਮਦਗੜ੍ਹ ਦਾ ਵੀ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ।
ਵਿੱਕੀ ਸ਼ਰਮਾ ਮੁਰਦਾਬਾਦ, ਵਿੱਕੀ ਸ਼ਰਮਾ।
ਝਾੜੂ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਵਿੱਕੀ ਸ਼ਰਮਾ ਮੁਰਦਾਬਾਦ, ਮੰਡੀ ਦਾ ਪ੍ਰਧਾਨ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਆ ਹੁਣ ਦੀ ਗੱਲ ਸੁਣ ਲਓ ਜੀ ਤਾਜੀ। ਇਹ ਮਾਈਆਂ ਸਾਡੀਆਂ ਆ ਰਹੀਆਂ ਸੀ, ਉਹ ਜਿਹੜਾ ਸਾਡੇ ਪਿੰਡ ਦਾ ਆਮ ਆਦਮੀ ਦਾ ਨਾ ਲੰਬੜਦਾਰ ਆਕਾ, ਉਹ ਇਹਨਾਂ ਨੂੰ ਬਹੁਤ ਵੱਧ ਘੱਟ ਬੋਲਿਆ ਇਹਨਾਂ ਨੂੰ। ਕਾਲਾ, ਉਹ ਆਮ ਆਦਮੀ ਦਾ ਕਾਲਾ, ਉਹ ਸਰੇਆਮ ਹੁਣ ਹੁਣ ਜ਼ਾਹਰ ਹੋ ਗਿਆ ਕਿ ਆਮ ਆਦਮੀ ਧੱਕਾ ਕਰ ਰਹੀ ਆ ਸਾਨੂੰ, ਇਹ ਸ਼ੋਅ ਹੋ ਗਿਆ। ਇਹ ਮਾਈਆਂ ਸਾਡੀਆਂ ਆ ਰਹੀਆਂ ਸੀ, ਇਹਨਾਂ ਨੂੰ ਇਹਨਾਂ ਨੂੰ ਬਹੁਤ ਦਵਾ ਦਵਾ ਬੋਲਿਆ, ਇਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ।
ਕਿੱਥੇ ਅਹਿਮਦਗੜ੍ਹ ਦੇ ਵਿੱਚ ਹੋਇਆ?
ਦਹਲੀਜ ਦਹਲੀਜ ਕਾਲਾ ਪ੍ਰਧਾਨ ਕਹਿੰਦੇ ਨੇ ਉਹਨੂੰ, ਆਮ ਆਦਮੀ ਦਾ ਉਹ।
ਇਸ ਟਾਈਮ ਅਸੀਂ ਘਰ ਵਿੱਚ
ਆ ਪੁੱਛੋ ਸਾਡੀਆਂ ਮਾਈਆਂ ਨੂੰ।
ਸਾਡੇ ਤੇ ਉਹ ਤੱਕ ਵੀ ਆ ਰਹੇ ਨੇ, ਤਾਂ ਸਾਨੂੰ ਇਨਸਾਫ ਚਾਹੀਦਾ, ਉਹ ਕਰੋ।
ਉੱਥੋਂ ਰੋਕ ਰਿਹਾ ਸੀ ਇਹਨਾਂ ਨੂੰ। ਇਹ ਸਾਡੀ ਪੰਚ ਆ ਮੌਕੇ ਦੀ, ਇਹ ਹੁਣ ਆ ਰਹੇ ਸੀਗੇ।
ਇਸ ਟਾਈਮ ਵੀ ਉਹ ਸਾਡੇ ਨਾਲ ਹੱਥੋਂ ਪਾਈ ਕਰਨ ਤੱਕ ਵੀ ਤਿਆਰ ਸੀਗੇ।
ਇਹ ਸਾਨੂੰ ਜ਼ਾਹਰ ਹੋ ਗਿਆ ਕਿ ਇਹ ਝਾੜੂ ਸਰਕਾਰ ਹੀ ਧੱਕਾ ਕਰਾ ਰਹੀ ਆ। ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ, ਇਹਨਾਂ ਨੂੰ ਨੱਥ ਪਾਓ, ਨਹੀਂ ਇਹ
ਇੱਧਰ ਗੱਲ ਕਰ ਲੈਣ, ਇੱਕ ਮਿੰਟ ਇੱਧਰ ਗੱਲ ਕਰ। ਵਿੱਕੀ ਕਾਲੇ ਬਾਰ ਦੱਸੋ।
ਕਾਲਾ ਸਰ।
ਇੱਕ ਮਿੰਟ ਜੀ।
ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਕੌਰ।
ਤੁਸੀਂ ਪੰਚੋਂ ਪਿੰਡ ਦੇ?
ਹਾਂਜੀ ਸਰ।
ਕੀ ਹੋਇਆ ਜੀ ਤੁਹਾਡੇ ਨਾਲ? ਤੁਸੀਂ ਹੁਣ ਜਦੋਂ ਜਲੂਸ
ਅੱਜ ਸਰ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਸਾਡੇ ਡੈਡੀ ਨੂੰ ਫੜ ਲਿਆ ਸੀ ਸਰ, ਠੀਕ ਆ। ਇਹ ਇਹਨਾਂ ਦੀ ਸਾਜ਼ਿਸ਼ ਆ, ਕਿਸੇ ਹੋਰ ਦੀ ਨਹੀਂ। ਅਸੀਂ ਆਪਦੇ ਘਰ ਵਿੱਚ ਬੋਲ ਰਹੇ ਆ, ਇਹ ਚੀਜ਼ ਤੋਂ ਸਾਨੂੰ ਰੋਕ ਰਹੇ ਨੇ। ਹੁਣ ਇਸ ਟਾਈਮ ਅਸੀਂ ਜਦੋਂ ਘਰੋਂ ਆ ਰਹੇ ਸੀ ਤਾਂ ਹੁਣ ਵੀ ਉਹ ਸਾਨੂੰ ਬੋਲੇ, ਜਿੱਥੋਂ ਤੱਕ ਹੱਥੋਂ ਪਾਈ ਵੀ ਕਰਨ ਲਈ ਉਹ ਸਾਡੇ ਨਾਲ ਆਏ।
ਕੀ ਮਸਲਾ ਕੀ ਹੈ ਜੀ ਇਹਦਾ?
ਕੂੜੇ ਦਾ ਮਸਲਾ ਜੀ, ਫਿਲਹਾਲ ਸਾਡੇ ਘਰ ਵਿੱਚ ਉਹ ਸਾਡੇ ਨਾਲ ਧੱਕਾ ਕਰ ਰਹੇ ਨੇ।
ਠੀਕ ਹੈ। ਵਿੱਕੀ ਸ਼ਰਮਾ ਮੁਰਦਾਬਾਦ, ਵਿੱਕੀ ਸ਼ਰਮਾ ਮੁਰਦਾਬਾਦ, ਮੰਡੀ ਦਾ ਪ੍ਰਧਾਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਝਾੜੂ ਦੀ ਸਰਕਾਰ ਮੁਰਦਾਬਾਦ, ਘਟੀਆ ਸਰਕਾਰ ਮੁਰਦਾਬਾਦ, ਵਿੱਕੀ ਸ਼ਰਮਾ ਮੁਰਦਾਬਾਦ, ਮੰਡੀ ਦਾ ਪ੍ਰਧਾਨ ਮੁਰਦਾਬਾਦ, ਵਿੱਕੀ ਸ਼ਰਮਾ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਝਾੜੂ ਦੀ ਸਰਕਾਰ ਮੁਰਦਾਬਾਦ, ਘਟੀਆ ਸਰਕਾਰ ਮੁਰਦਾਬਾਦ, ਵਿੱਕੀ ਸ਼ਰਮਾ ਮੁਰਦਾਬਾਦ, ਵਿੱਕੀ ਸ਼ਰਮਾ ਮੁਰਦਾਬਾਦ।